ਆਪਾਂ ਸਾਰੇ ਹੜ ਮੁਕਤ ਪੰਜਾਬ ਚਾਹੁੰਦੇ ਆ ਕਰਨਾ ਔਖਾ ਨਹੀਂ ਪਰ ਸਾਡੀ ਨੀਅਤ ਸੱਚੀ ਹੋਣੀ ਚਾਹੀਦੀ ਸਰ ਮੈਂ ਕੋਈ ਇੰਜੀਨੀਅਰ ਨਹੀਂ 14 ਜੁਲਾਈ ਨੂੰ ਇਸ ਸਦਨ ਚ ਕਾਲ ਅਟੈਂਸ਼ਨ ਨੋਟਿਸ ਲੈ ਕੇ ਆਇਆ ਮੈਂ ਤੁਹਾਡੇ ਰਾਹੀਂ ਮੰਤਰੀ ਸਾਹਿਬ ਦੇ ਨੋਟਿਚ ਲੈਂਦਾ ਕਿ ਬਾਰਸ਼ਾਂ ਬਹੁਤ ਹੋ ਰਹੀਆਂ ਤੇ ਡੈਮਾ ਚੋਂ ਪਾਣੀ ਨੂੰ ਕੰਟਰੋਲ ਕਰਕੇ ਰਿਲੀਜ਼ ਕੀਤਾ ਜਾਵੇ 14 ਜੁਲਾਈ ਨੂੰ ਉਹਦੇ ਤੋਂ ਬਾਅਦ ਜਨਾਬ 14 ਅਗਸਤ ਨੂੰ ਮੈਂ ਪ੍ਰੈਸ ਕਾਨਫਰੰਸ ਕੀਤੀ ਤੇ ਸਰਕਾਰ ਦੇ ਨੋਟਿਚ ਚ ਲੈ ਕੇ ਆਇਆ ਕਿ ਜੇ ਆਪਾਂ ਪਾਣੀ ਨਾ ਰਿਲੀਜ਼ ਕੀਤਾ ਤੇ ਪੰਜਾਬ ਚ 10-12 ਦਿਨਾਂ ਚ ਤਬਾਹੀ ਮਚ ਜਾਣੀ ਅਫਸੋਸ ਮੈਨੂੰ ਇਸ ਚੀਜ਼ ਦਾ ਆ ਇਹ ਵਜਾ ਮਾਰੀਆਂ ਬੁਲਾਇਆ کئی ਵਾਰ ਵੀ ਕਿਸੇ ਨੇ ਮੇਰੀ ਗੱਲ ਹੀ ਨਹੀਂ ਸੁਣੀ ਮੇਰਾ ਸੁਲਤਾਨਪੁਰ ਡੱਬਿਆ ਮੇਰਾ ਪੰਜਾਬ ਡੱਬਿਆ ਸਰ ਗੱਲ ਇਹ ਆ ਕਿ ਅੱਜ ਜਿਹੜਾ ਨੁਕਸਾਨ ਹੋਇਆ ਉਹਦੀ ਪਰਪਾਈ ਕਰਨ ਦੀ ਲੋੜ ਹੈ ਮੁੱਖ ਮੰਤਰੀ ਸਾਹਿਬ ਵੀ ਬੈਠੇ ਆ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੁਝ ਕਮੀਆਂ ਭਾਰਤ ਸਰਕਾਰ ਦੀ ਜਿਹੜੀ ਸਕੀਮ ਆ ਉਹਦੇ ਵਿੱਚ ਹੈਗੀਆਂ ਰੀਹੈਬਿਲਿਟੇਸ਼ਨ ਵਾਲੀ ਚ ਇਹ ਕਿਤੇ 5 ਏਕੜ ਤੋਂ ਉੱਤੇ ਨੂੰ ਮੁਆਵਜ਼ਾ ਨਹੀਂ ਮਿਲਦਾ ਭਾਈ ਇੱਕ ਟੱਬਰ ਚ ਚਾਰ ਭਰਾ ਨੇ ਜ਼ਮੀਨ ਇੱਕ ਦੇ ਨਾਂ ਬਾਕੀਆਂ ਦਾ ਕੀ ਨੁਕਸਾਨ ਕੀ ਗਲਤੀ ਆ ਉਹਨਾਂ ਦੀ ਉਹ ਬਾਪੂ ਦੂਜਿਆਂ ਦੇ ਚਾਰਾਂ ਦੇ ਨਾਂ ਜ਼ਮੀਨ ਨਹੀਂ ਕਰਾਉਂਦਾ ਕਹਿੰਦੀ ਬਾਪੂ ਦੇ ਨਾਂ ਜ਼ਮੀਨ ਹੈ ਉਹਨਾਂ ਨੂੰ ਮੁਆਵਜ਼ਾ ਨਾ ਮਿਲੇ ਸਰ ਜਿਹੜੇ ਲੋਕ ਕਾਬਜ ਨੇ ਜ਼ਮੀਨਾਂ ਤੇ ਸਰਕਾਰੀ ਜ਼ਮੀਨਾਂ ਬੰਨਾਂ ਦੇ ਨਾਲ-ਨਾਲ ਦਰਿਆ ਦੇ ਨਾਲ-ਨਾਲ ਸਰਕਾਰਾਂ ਨੇ ਜ਼ਮੀਨਾਂ ਵੇਚੀਆਂ ਜ਼ਮੀਂਦਾਰਾਂ ਨੂੰ ਉਸ ਤੋਂ ਬਾਅਦ ਸਪੀਕਰ ਸਾਹਿਬ ਉਹੀ ਰਜਿਸਟਰੀਆਂ ਕੈਨਸਲ ਹੋ ਗਈਆਂ ਲੋਕ 50 ਸਾਲ ਤੋਂ ਉਥੇ ਕਾਬਜ ਨੇ ਪਿਛਲੀ ਵਾਰ ਵੀ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਮੈਂ ਬੇਨਤੀ ਕਰੂੰਗਾ ਕਿ ਸਰ ਇਹਤਕੀਆ ਪੌਣਾ ਦਾ ਜ਼ਰੂਰ ਧਿਆਨ ਰੱਖੀਏ 19 ਚ ਵੀ ਉਹਨਾਂ ਦੇ ਹੜਾਏ 23 ਚ ਵੀ 25 ਚ ਵੀ ਸਰ ਛੋਟੇ ਵਪਾਰੀ ਕਿਸੇ ਦੀ ਖਾਦੀ ਦੀ ਦੁਕਾਨ ਸੀ ਕਿਸੇ ਦੀ ਘਰੇਾਨੇ ਦੀ ਦੁਕਾਨ ਸੀ ਕਿਸੇ ਦੀ ਆਟੇ ਦੀ ਚੱਕੀ ਸੀ ਸਮਾਨ ਰੁੜ ਗਿਆ ਪਤਾ ਹੀ ਨਹੀਂ ਲੱਗਿਆ ਉਨਾ ਬਾਰੇ ਸੋਚਣ ਦੀ ਲੋੜ ਹੈ ਗਰੀਬ ਜਨਤਾ ਜਿਹਦੇ ਕੋਠੇ ਟਹਿ ਗਏ ਤੇ ਜਿਹੜੇ ਮਜ਼ਦੂਰ ਸਾਡੇ ਵੀਰ ਦਿਹਾੜੀਆਂ ਕਰਨੋਂ ਰਹਿ ਗਏ ਉਹਨਾਂ ਦੇ ਬਾਰੇ ਵੀ ਸੋਚਣ ਦੀ ਲੋੜ ਹੈ ਸਰ ਬੜਾ ਵੱਡਾ ਨੁਕਸਾਨ ਪੰਜਾਬ ਦੇ ਨਾਲ ਸਾਡਾ ਕਰਕੇ ਹੋਇਆ 1000 ਕਰੋੜ ਰੁਪਏ ਦੀ ਬਿਜਲੀ ਦਾ ਨੁਕਸਾਨ ਹੋਇਆ 1000 ਕਰੋੜ ਰੁਪਏ ਦੀ ਬਿਜਲੀ ਬਿਜਲੀ ਮੰਤਰੀ ਸਾਹਿਬ ਬੈਠੇ ਆ ਜਿਹੜਾ ਪਾਣੀ ਰਿਲੀਜ਼ ਹੋਇਆ ਤੇ ਅਸੀਂ ਉਹਦੇ ਤੋਂ ਬਿਜਲੀ ਨਹੀਂ ਬਣਾ ਸਕੇ ਸਰ ਡੈਮ ਖਾਲੀ ਕਰਨੇ ਸਪੀਕਰ ਸਾਹਿਬ ਘੈਂਟੀ ਨਾ ਮਾਰੋ ਮੈਨੂੰ ਘਬਰਾਹਟ ਹੋ ਜਾਂਦੀ ਹੈ ਇਹ ਤਾਂ ਮੈਂ ਮਹੀਂ ਅੱਧੀ ਘਰਾ ਪਹੁੰਚਾ ਮੈਂ ਤਾਂ ਅਮਰੀਕਾ ਗਿਆ ਸੀ ਤੁਹਾਡਾ ਹੁਕਮ ਹੋਇਆ ਅਮਰੀਕਾ ਤੋਂ ਵਾਪਸ ਆਏ ਇਸ ਸਦਨ ਵਾਸਤੇ ਸੋ ਮੈਨੂੰ ਬੋਲਣ ਦਿਓ ਸਰ ਨਿਯਤ ਕੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਕੇ ਟਾਈਮ ਲੈ ਲੈਣਾ ਸਰ ਦੇ ਦਿਓ ਮੁੱਖ ਮੰਤਰੀ ਸਾਹਿਬ ਟਾਈਮ ਸਰ 댐 ਖਾਲੀ ਕਰਨੇ ਪੜੇ ਇੰਪੋਰਟੈਂਟ ਹੈ ਉਹਦਾ ਕਾਰਨ ਕੀ ਆ ਸਰ ਜਿਹੜਾ ਭਾਖੜੇ ਤੋਂ ਪਾਣੀ ਨਿਕਲਦਾ ਉਹ ਹਰਿਆਣਾ ਜਾਂਦਾ ਸਿਰਫ 12500 ਕਿਊਸਿਕ ਪਾਣੀ ਜਾ ਸਕਦਾ ਰਾਜਸਥਾਨ ਨੂੰ 18000 ਕਿਊਸਿਕ ਪਾਣੀ ਜਾ ਸਕਦਾ ਸਰ ਅਸਲੀਅਤ ਇਹ ਹੈ ਕਿ ਵੀ ਜਿੰਨਾ ਪਾਣੀ ਸਾਡੇ ਪੰਜਾਬ ਕੋਲ ਹੈ ਸਾਨੂੰ ਉਹਨੂੰ ਐਫੀਸ਼ੀਐਂਟਲੀ ਯੂਟਿਲਾਈਜ਼ ਕਰਨਾ ਚਾਹੀਦਾ ਜਿਹੜਾ ਅਸੀਂ ਯੂਟਿਲਾਈਜ਼ ਨਹੀਂ ਕਰ پا ਰਹੇ ਸਰ ਸਾਡੀ ਜਿਹੜੀ ਜਰਕੇਜ਼ ਜਰਕੇਜ਼ ਪਾਣੀ ਆ ਨਾ ਉਹ ਪਾਣੀ ਪਾਕਿਸਤਾਨ ਨੂੰ ਚਲ ਜਾਂਦਾ ਤੇ ਜਿਹੜਾ ਪੁਣਿਆ ਪਾਣੀ ਆ ਡੈਮਾਂ ਦੇ ਵਿੱਚੋਂ ਸਾਡੇ ਪੰਜਾਬ ਨੂੰ ਮਿਲਦਾ ਸਰ ਡੈਮਾਂ ਦੇ ਲੈਵਲ ਜਿਹਦੇ ਤੇ ਬਿਜਲੀ ਕੱਢੀ ਹੁੰਦੀ ਹੈ ਹਾਂਜੀ ਸਰ ਡੈਮਾਂ ਦੇ ਜਿਹੜੇ ਲੈਵਲ ਆ ਨਾ ਜੀ ਨਹੀਂ ਬਿਜਲੀ ਵਾਲੇ ਨਹੀਂ ਜਿਹੜੀ ਸਿਲਟ ਆ ਉਹ ਥੱਲੇ ਬੈ ਜਾਂਦੀ ਆ ਕਿ ਸਿੰਟ ਸਰ ਖੇਤਾਂ ਲਈ ਵੀ ਵਧੀਆ ਆ ਸਰ ਜਿਹੜੇ ਡੈਮਾਂ ਦੇ ਲੈਵਲ ਆਣਾ ਉਹ 15 ਸਤੰਬਰ ਤੋਂ 30 ਜੂਨ ਤੱਕ ਡਾਊਨ ਕਰਨੇ ਹੁੰਦੇ ਤੇ ਐਤਕੀ ਸਰ ਪਾਖਣੇ ਦਾ ਲੈਵਲ 113 ਫੁੱਟ ਅਜੇ ਹੋਰ ਡਾਊਨ ਜਾ ਸਕਦਾ ਸੀ ਜਿਹੜਾ ਅਸੀਂ ਨਹੀਂ ਕਰ पाए ਪੋਂਗ ਡੈਮ ਦਾ 46 ਫੁੱਟ ਤੇ ਰਣਜੀਤ ਸਾਗਰ ਦਾ 58 ਫੁੱਟ ਸਰ ਜੇ ਭਾਰਤ ਸਰਕਾਰ ਬੀਬੀਐਮਬੀ ਇਹ ਪਾਣੀ ਦੇ ਲੈਵਲ ਡਾਊਨ ਕਰ ਲੈਂਦੀ ਤੇ ਸਾਡੇ ਪੰਜਾਬ ਦੇ ਵਿੱਚ ਹੜ੍ਹ ਨਹੀਂ ਆਉਣੇ ਸੀ ਸਾਨੂੰ ਪਾਣੀ ਰਿਲੀਜ਼ ਨਹੀਂ ਕਰਨਾ ਪੈਣਾ ਸੀ ਅੱਜ ਭਾਰਤ ਸਰਕਾਰ ਦਿੱਲੀੋਂ ਕਹਿੰਦੀ ਆ ਪਾਕਿਸਤਾਨ ਨੂੰ ਅਸੀਂ ਪਾਣੀ ਨਹੀਂ ਜਾਣ ਦੇਣਾ ਸ਼ਾਇਦ ਮੰਤਰੀ ਜੀ ਇੱਥੇ ਬੈਠੇ ਆ ਇਹ ਵੀ ਇਸ ਚੀਜ਼ ਨੂੰ ਜਨਤਕ ਕਰਨਗੇ ਵੀ ਦਿੱਲੀੋਂ ਚਿੱਠੀਆਂ ਆਉਣੀਆਂ ਕਿ ਭਾਰਤ ਕਿ ਪਾਕਿਸਤਾਨ ਨੂੰ ਪਾਣੀ ਨਹੀਂ ਜਾਣ ਦੇਣਾ ਗੱਲ ਇਹ ਆ ਸਰ ਜੇ ਪਾਕਿਸਤਾਨ ਨੂੰ ਪਾਣੀ ਨਹੀਂ ਭੇਜਣਾ ਤੈਨੂੰ ਪੰਜਾਬ ਚ ਵਰਤੀਏ ਸਾਡਾ ਜਿਹੜਾ ਇਨਫਰਾਸਟ੍ਰਕਚਰ ਆ ਨਾ ਉਹ ਲੰਗੜਾ ਹੋਇਆ ਫਿਰਦਾ ਸਾਡੀਆਂ ਜਿਹੜੀਆਂ ਨਹਿਰਾਂ ਸਾਡੇ ਜਿਹੜੇ ਸੂਏ ਆ ਉਹਨਾਂ ਦੇ ਕੰਮ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਉਹਨਾਂ ਨੂੰ ਯੂਟਿਲਾਈਜ਼ ਕਰੀਏ ਤੇ ਪਾਣੀ ਚਾਹੇ ਦਸੰਬਰ ਦਾ ਮਹੀਨਾ ਹੋਵੇ ਨਵੰਬਰ ਦਾ ਮਹੀਨਾ ਹੋਵੇ ਪਾਣੀ ਉਹਨਾਂ 'ਚ ਭਰ ਕੇ ਰੱਖੀਏ ਸਰ ਇਸ਼ੂ ਇਹ ਆ ਕਿ ਜੂਨ ਸਤੰਬਰ ਤੋਂ ਬਾਅਦ ਪੰਜਾਬ ਦੇ ਵਿੱਚ ਪਾਣੀ ਦੀ ਕੰਜ਼ਮਪਸ਼ਨ ਨਹੀਂ ਹੁੰਦੀ ਕਿਉਂਕਿ ਅਸੀਂ ਬੀਜਦੇ ਆ ਕਣਕ ਤੇ ਕਣਕ ਨੂੰ ਇੰਨਾ ਕੋਈ ਬਾਲਾ ਪਾਣੀ ਨਹੀਂ ਚਾਹੀਦਾ ਪਾਛ ਜਦੋਂ ਝੋਨਾ ਬੀਜਦੇ ਆ ਬਰਸ਼ਾ ਜਾਂਦੀਆਂ ਪੰਜ ਭਾਰਤ ਸਰਕਾਰ ਕਹਿੰਦੀ ਪਾਣੀ ਨਹੀਂ ਛੱਡਣਾ ਪਾਕਿਸਤਾਨ ਨੂੰ ਅਖੀਰ ਦੇ ਵਿੱਚ ਡੈਮ ਦਾ ਲੈਵਲ ਵਧਾਉਂਦੇ ਰਹਿੰਦੇ ਆ ਤਾਂ ਇੱਕਦਮ ਪਾਣੀ ਛੱਡਿਆ ਜਾਂਦਾ ਜਿਸ ਨਾਲ ਪੰਜਾਬ ਦੀ ਤਬਾਹੀ ਹੁੰਦੀ ਆ ਸੋ ਇਹ ਪਲਾਨਡ ਤਰੀਕੇ ਨਾਲ ਪੰਜਾਬ ਦੀ ਡਿਸਟ੍ਰਕਸ਼ਨ ਹੋ ਰਹੀ ਹੈ ਸਰ ਕਨਕਲੂਡ ਕਰ ਲਓ ਪਿਆਰਿਓ ਸਰ ਹੁਣ ਤਿੰਨ ਦੋ ਤਿੰਨ ਮਿੰਟ ਬਸ ਕਰ ਲਓ ਕਰ ਲਓ ਕੰਕਲੂਡ ਦੋ ਤਿੰਨ ਮਿੰਟ ਸਾਬਾ ਸੀਮ ਸਿੰਘ ਸਾਹਿਬ ਦਾ ਹਿੱਸੇ ਵਾਲਾ ਟਾਈਮ ਵੀ ਲੈ ਗਏ ਤੁਸੀਂ ਉਹੀ ਸਰ ਜੋ ਉਹੀ ਸਰ ਮੈਂ 2-3 ਮਿੰਟ ਚ ਕਿਹਾ ਸਰ ਸੋਲੂਸ਼ਨ ਇਹਦਾ ਆ ਇਹਦਾ ਇਹ ਆ ਕਿ ਸਾਨੂੰ ਨਹਿਰਾਂ ਨੂੰ ਕਸ਼ੀਆਂ ਨੂੰ ਡਰੇਨਾਂ ਨੂੰ ਪਾਣੀ ਨਾਲ ਭਰ ਕੇ ਰੱਖਣਾ ਚਾਹੀਦਾ ਤਾਂ ਕਿ ਸਾਡਾ ਵਾਟਰ ਟੇਬਲ ਵੀ ਰਾਈਜ਼ ਕਰੇ ਇਹਦੇ ਨਾਲ ਬਿਜਲੀ ਦੀ ਪਾਵਰ ਸਬਸਿਡੀ ਵੀ ਰਿਡਿਊਸ ਹੋਊਗੀ ਸਰ 19 ਚ 23 ਚ ਪੌਂਗ ਤੇ ਪਾਖੜਾ ਤੇ ਦਿੱਲੀ ਵਾਲੇ ਕੰਟਰੋਲ ਕਰਦੇ ਆ ਉਹਨਾਂ ਨੇ ਸਾਨੂੰ ਉਦੋਂ ਵੀ ਮਾਰਿਆ ਤੇ ਅੱਜ ਉਦੋਂ ਰਾਜ ਰੰਜੀਤ ਸਾਗਰ ਡੈਮ ਤੇ ਨਾਲ ਨਹੀਂ ਅਸੀਂ ਮਰੇ ਅੱਜ ਸਰ ਮੰਤਰੀ ਜੀ ਨੇ ਬਸ ਕਨਕਲੂਡ ਕਰ ਰਿਆ ਮੰਤਰੀ ਜੀ ਨੇ ਇੱਕ ਬੜੀ ਵਧੀਆ ਚੀਜ਼ ਕਹੀ ਕਿ ਫੋਰਕਾਸਟਿੰਗ ਹੁੰਦੀ ਆ ਸਰ ਇਹਦੀ ਮੌਨਸੂਨ ਆਈਐਮਡੀ ਨੇ 105% ਮੌਨਸੂਨ ਦੀ ਫੋਰਕਾਸਟ ਕੀਤੀ ਸੀ ਡੈਮ ਲੈਵਲ ਵਧਦੇ ਰਹੇ ਤੇ ਅਸੀਂ ਅੱਖਾਂ ਬੰਦ ਕਰਕੇ ਬੈਠੇ ਰਹੇ ਸਰ ਪਲਾਨਡ ਮੈਨਰ ਚ ਉਜ ਰਿਵਰ ਚ ਮੰਤਰੀ ਜੀ ਨੇ ਦੱਸਿਆ ਵੀ 24 ਜਾਂ 26 ਤਰੀਕ ਨੂੰ ਪਾਣੀ ਵਧਿਆ ਤੇ ਡੈਮਾ ਦੇ ਰੂਲਾਂ ਦੇ ਹਿਸਾਬ ਨਾਲ ਜਿੰਨਾ ਇਨਫਲ ਹੋਵੇ ਉਨਾ ਹੀ ਆਊਟਫਲੋ ਕੱਢਣਾ ਪੈਂਦਾ ਜਨਾਬ ਮੈਂ ਪੁੱਛਣਾ ਚਾਹੁੰਦਾ 1 ਅਗਸਤ ਤੋਂ 22 ਅਗਸਤ ਤੱਕ ਉਹ ਕਿਉਂ ਨਹੀਂ ਫਾਲੋ ਹੋਇਆ 80000 ਕਿਉਂ ਸੇਕ ਆਇਆ 4600 ਛੱਡਿਆ 31000 ਕਿਉਂ ਸੇਕ ਆਇਆ 17 ਤਰੀਕ ਨੂੰ 174 ਕਿਉ ਸੇਕ ਛੱਡਿਆ ਸਰ 24 ਤਰੀਕ ਨੂੰ ਅਸੀਂ 2 ਲੱਖ ਕਿਉ ਸੇਕ ਛੱਡ ਦਿੰਦੇ ਠੀਕ ਠੀਕ ਸਰ ਬੀਬੀਐਮਬੀ ਮੈਨੇਜਮੈਂਟ ਬੋਰਡ ਸਰ ਨੇ ਮੈਨੂੰ ਸਰ ਨੇ ਕਿਹਾ ਵੀ ਸਾਨੂੰ ਬੋਰਡ ਤੇ ਹੋਣਾ ਚਾਹੀਦਾ ਬਹੁਤ ਇੰਪੋਰਟੈਂਟ ਚੀਜ਼ ਹੈ ਸਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਫਲੱਡ ਫੋਰਕਾਸਟਿੰਗ ਕਮੇਟੀ ਬਣਨੀ ਚਾਹੀਦੀ ਆ ਜੇ BBMP ਨੇ ਸਾਨੂੰ ਪਾਣੀ ਨਹੀਂ ਛੱਡਣ ਦਿੱਤਾ ਮੰਤਰੀ ਜੀ ਜਦੋਂ ਅਸੀਂ ਕੁੰਡਾ ਲਾ ਕੇ ਚੁੱਪ ਕੇ ਹੋ ਰਹੇ ਰੋੜਾ ਕਿਉਂ ਨਹੀਂ ਪਾਇਆ ਪੰਜਾਬ ਨੂੰ ਦੱਸਿਆ ਕਿਉਂ ਨਹੀਂ ਕਿ BBMP ਸਾਨੂੰ ਪਾਣੀ ਨਹੀਂ ਛੱਡਣ ਦਿੰਦਾ ਤੇ ਪੰਜਾਬ ਨੂੰ ਡੋਬ ਰਿਹਾ ਪੰਜਾਬ ਨਾਲ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ